Sarbjit sangrurvi ਦੀ ਰਚਨਾ। ਤੂੰ ਕੀ ਜਾਣੇ ਸਾਡੀਆਂ ਮਜਬੂਰੀਆਂ ਨੇ ਕਿਹੜੀਆਂ, ਤੂੰ ਕੀ ਜਾਣੇ ਸਾਡੀਆਂ ਮਜਬੂਰੀਆਂ ਨੇ ਕਿਹੜੀਆਂ। ਅਸੀਂ ਬਣੇ ਨਾ ਉਹਨਾਂ ਲਈ ਸੰਗਰੂਰ ਵੀ, ਅਸੀਂ ਬਣੇ ਨਾ ਉਹਨਾਂ ਲਈ ਸੰਗਰੂਰ ਵੀ। ਰਾਹਾਂ ਵਿੱਚ ਖੜੀਆਂ ਨੇ ਜਿਹੜੀਆਂ, ਰਾਹਾਂ ਵਿੱਚ ਖੜੀਆਂ ਨੇ ਜਿਹੜੀਆਂ। ਤੂੰ ਕੀ ਜਾਣੇ ਸਾਡੀਆਂ ਮਜਬੂਰੀਆਂ ਨੇ ਕਿਹੜੀਆਂ, ਮਜਬੂਰੀਆਂ ਨੇ ਕਿਹੜੀਆਂ। ਤੂੰ ਕੀ ਜਾਣੇ ਸਾਡੀਆਂ ਮਜਬੂਰੀਆਂ ਨੇ ਕਿਹੜੀਆਂ, ਮਜਬੂਰੀਆਂ ਨੇ ਕਿਹੜੀਆਂ।